ਦੋਸਤੋ, ਸਤਿ ਸ਼੍ਰੀ ਅਕਾਲ। ਕੋਈ ਵੀ ਜਦੋਂ ਕੋਈ ਸਰਕਾਰ ਬਣਦੀ ਹੈ, ਉਹ ਆਪਣੀਆਂ ਜਿਹੜੀਆਂ ਪ੍ਰਾਇਓਰਟੀਜ਼ ਨੇ ਉਹ ਅੱਗੇ ਰੱਖ ਕੇ ਹੀ ਜਿਹੜਾ ਹੈਗਾ ਆਪਣਾ ਕੰਮਕਾਰ ਸ਼ੁਰੂ ਕਰਦੀ ਹੈ। ਜਦੋਂ ਦੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਤਾਂ ਉਹਨਾਂ ਨੇ ਵੀ ਆਪਣੀਆਂ ਬੜੀਆਂ ਵੱਡੀਆਂ ਜਿਹੜੀਆਂ ਪ੍ਰਾਇਓਰਟੀਜ਼ ਰੱਖੀਆਂ, ਸਿਹਤ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਗਵਰਨੈਂਸ ਨੂੰ ਲੈ ਕੇ ਬੜੀਆਂ ਵੱਡੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਪ੍ਰਾਇਓਰਟੀਜ਼ ਰੱਖੀਆਂ ਸੀ। ਉਹਦੇ ਵਿੱਚ ਹੁਣ ਜਦੋਂ ਉਹ ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ ਤਾਂ ਮੇਰੇ ਖਿਆਲ ਦੇ ਵਿੱਚ ਧਰਾਤਲ ਤੇ ਸਾਰਿਆਂ ਨੂੰ ਪਤਾ ਵੀ ਕਿੰਨਾ ਕੁ ਕੰਮ ਕਿਹੜੇ-ਕਿਹੜੇ ਇਸ਼ੂਜ਼ ਦੇ ਉੱਤੇ ਹੋਇਆ। ਤੇ ਪਰ ਉਹ ਆਪਣੇ ਦਿੱਲੀ ਦੇ ਆਕਾਵਾਂ ਦੇ ਕਹੇ ਦੇ ਉੱਤੇ ਸਿਰਫ ਇੱਕ ਨੈਰੇਟਿਵ ਬਣਾ ਕੇ ਸਰਕਾਰਾਂ ਚਲਾਉਣੀਆਂ ਚਾਹੁੰਦੇ ਨੇ। ਔਰ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਵੀ ਕਿਵੇਂ ਉਹਨਾਂ ਨੇ ਇੱਕ ਐਜੂਕੇਸ਼ਨ ਕ੍ਰਾਂਤੀ, ਵਿੱਦਿਅਕ ਕ੍ਰਾਂਤੀ ਦੇ ਨਾਂ ਦੇ ਉੱਤੇ ਬੜਾ ਵੱਡਾ ਪ੍ਰਚਾਰ ਸ਼ੁਰੂ ਕੀਤਾ, ਬੜਾ ਵੱਡੇ ਲੈਵਲ ਦੇ ਉੱਤੇ ਪ੍ਰੋਗਰਾਮ ਸ਼ੁਰੂ ਕੀਤੇ ਵੀ ਅਸੀਂ ਕਿੰਨੀ ਇਨਫਰਾਸਟ੍ਰਕਚਰ ਦੇ ਵਿੱਚ ਜਾਂ ਕਿੰਨੀ ਐਜੂਕੇਸ਼ਨ ਦੇ ਵਿੱਚ ਜਿਹੜਾ ਹੈਗਾ ਅਸੀਂ ਆਪਣਾ ਯੋਗਦਾਨ ਪਾਇਆ। ਮੈਂ ਬਹੁਤੀ ਗੱਲ ਲੰਬੀ ਨਹੀਂ ਕਰਨੀ ਚਾਹੁੰਦਾ ਕਿਉਂਕਿ ਮੈਂ ਇਸ ਦੇ ਉੱਤੇ ਇੱਕ ਪੂਰਾ ਦਾ ਪੂਰਾ ਤੁਹਾਨੂੰ ਹਰ ਰੋਜ਼ ਇੱਕ ਸੀਰੀਜ਼ ਹੀ ਕਰੂੰਗਾ, ਛੋਟਾ ਛੋਟਾ, ਪਰ ਥੋੜੀ ਜਿਹੀ ਭੂਮਿਕਾ ਵਾਸਤੇ ਸਮੇਂ ਦੀ ਜ਼ਰੂਰਤ ਜ਼ਰੂਰ ਹੁੰਦੀ ਹੈ ਤੇ ਉਸ ਵਾਸਤੇ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਕਿਉਂਕਿ ਜਦੋਂ ਇਹਨਾਂ ਨੇ ਜਦੋਂ ਜੇ ਐਜੂਕੇਸ਼ਨ ਦੀ ਅਸੀਂ ਗੱਲ ਕਰੀਏ, ਸਭ ਤੋਂ ਪਹਿਲਾਂ ਇਹਨਾਂ ਨੇ ਜਦੋਂ ਆਪਾਂ ਇੱਕ ਬੇਸ ਬਣਾਉਂਦੇ ਆ ਤਾਂ ਉਹਦੇ ਵਾਸਤੇ ਸਾਡਾ ਐਜੂਕੇਸ਼ਨ ਨੂੰ ਅਸੀਂ ਆਪਣਾ ਜਿਹੜਾ ਹੈਗਾ ਆਧਾਰ ਬਣਾ ਕੇ ਇਹਨਾਂ ਨੇ ਸ਼ੁਰੂ ਕੀਤਾ। ਤਾਂ ਇਹਨਾਂ ਨੇ ਸਭ ਤੋਂ ਪਹਿਲੀ ਜਿਹੜੀ ਚੇਅਰਮੈਨ ਹੈ ਉਹ ਡਾਕਟਰ ਸਤਵੀਰ ਕੌਰ ਨੂੰ ਲਾਇਆ, ਜਿਹੜੀ ਕਿ ਰਿਟਾਇਰਡ ਆਈਏਐਸ ਅਫਸਰ ਸੀ, ਦਿੱਲੀ ਤੋਂ ਸੀ। ਉਹਨੇ ਆਪਣੇ ਇੱਥੇ ਕੰਮ 'ਚ ਕੋਈ ਰੁਚੀ ਨਹੀਂ ਦਿਖਾਈ, ਕੋਈ ਇੱਥੇ ਕੋਈ ਕੰਮ ਨਹੀਂ ਕੀਤਾ, ਤਾਂ ਉਹਨੂੰ ਇਹਨਾਂ ਨੇ ਉਹਦੇ ਸਮੇਂ ਤੋਂ ਪਹਿਲਾਂ ਹੀ ਉਹ ਤੋਂ ਰਿਜ਼ਾਈਨ ਲੈ ਕੇ ਉਹਨੂੰ ਜਿਹੜਾ ਸੀਗਾ ਇਹਨਾਂ ਨੇ ਇੱਥੋਂ ਉਹਨੂੰ ਘਰ ਤੋਰ ਦਿੱਤਾ ਤੇ ਨਵੇਂ ਚੇਅਰਮੈਨ ਇਹਨਾਂ ਨੇ ਲਾਏ ਡਾਕਟਰ ਅਮਰਸਾਲ ਅਮਰਪਾਲ ਸਿੰਘ, ਜਿਹੜੇ ਕਿ ਆਪ ਖੁਦ ਰਿਟਾਇਰਡ ਆਈਏਐਸ ਅਫਸਰ ਸੀ। ਜਿਸ ਚੀਜ਼ ਦੀ ਬੇਸ, ਜਿਸ ਮਕਾਨ ਦਾ ਬੇਸ ਹੀ ਗਲਤ ਹੋਵੇ ਤਾਂ ਮੇਰੇ ਖਿਆਲ ਦੇ ਵਿੱਚ ਉਹਦਾ ਉਹਦਾ ਕਾਮਯਾਬ ਹੋਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਜੇ ਅਸੀਂ ਡਾਕਟਰ ਅਮਰਪਾਲ ਸਿੰਘ ਦੀ ਜੀਵਨੀ ਦੇ ਉੱਤੇ ਪਿਛਲੀ ਤੇ ਝਾਤ ਮਾਰੀਏ ਤਾਂ ਉਹਨਾਂ ਨੂੰ ਕਿਸੇ ਟਾਈਮ ਡਾਕਟਰ ਅਮਰਪਾਲ ਨੂੰ ਸਰਦਾਰ ਬਾਦਲ ਦਾ ਬਲੂ ਆਈਡ ਬੁਆਏ ਕਿਹਾ ਜਾਂਦਾ ਸੀ, ਕਿਉਂਕਿ ਉਹ ਇੱਕ ਚੌਵੀ ਕਰੋੜ ਦਾ ਇੱਕ iron ore iron ore scam ਹੋਇਆ ਸੀਗਾ ਪੰਜਾਬ ਐਗਰੋ ਦੇ ਵਿੱਚ, ਜਿਹਦੇ ਵਿੱਚ ਉਹ ਐਡੀਸ਼ਨਲ ਮੈਨੇਜਿੰਗ ਡਾਇਰੈਕਟਰ ਹੁੰਦੇ ਸੀ, ਉਹਦੇ ਚੋਂ ਦੋਸ਼ੀ ਪਾਏ ਗਏ ਸੀ ਤੇ ਉਹਨਾਂ ਦੇ ਨਾਲ ਐਮਡੀ ਹੁੰਦੇ ਸੀ ਕਿਰਪਾ ਸ਼ੰਕਰ ਸਰੋਜ, ਉਹ ਵੀ ਦੋਸ਼ੀ ਪਾਏ ਗਏ ਸੀ। ਪਰ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਸਰਕਾਰ ਜਾ ਰਹੀ ਸੀਗੀ ਬਾਦਲ ਸਾਹਿਬ ਦੀ, ਤਾਂ ਉਹਨਾਂ ਨੇ ਇਲੈਕਸ਼ਨ ਦੇ ਕੋਡ ਤੋਂ ਦੋ ਤਿੰਨ ਦਿਨ ਪਹਿਲਾਂ ਉਹਨਾਂ ਜਿਹੜਾ ਹੈਗਾ ਅਮਰਪਾਲ ਸਿੰਘ ਅਮਰਪਾਲ ਸਿੰਘ ਦੀ ਉਹ ਸਜ਼ਾ ਮਾਫ ਕਰ ਦਿੱਤੀ, ਕਿਉਂਕਿ ਜਿਹੜੀ ਸਜ਼ਾ ਦਿੱਤੀ ਗਈ ਸੀ ਉਹ ਪੀਪੀਐਸਸੀ ਦੇ ਥਰੂ ਦਿੱਤੀ ਜਾਂਦੀ ਹੈ, ਪੀਸੀਐਸਸੀ ਬਾਅਦ ਚ ਆਈਏਐਸ ਬਣ ਗਏ ਸੀ। ਉਹ ਮਾਫ ਕਰਕੇ ਉਹਨਾਂ ਨੂੰ ਇਹਨਾਂ ਨੇ ਉਹਦੀ ਉਹਦੇ ਵਿੱਚ ਸਰਵਿਸ ਬੁੱਕ ਚ ਐਂਟਰੀ ਕਰਤੀ ਸੀ ਵੀ ਇਹ ਫਿਊਚਰ ਦੇ ਵਿੱਚ ਐਦਾਂ ਦੀ ਗਲਤੀ ਨਹੀਂ ਕਰਨਗੇ ਅਤੇ ਉਹਨਾਂ ਨੂੰ ਜਿਹੜਾ ਹੈਗਾ ਇਹ ਸਜ਼ਾ ਮਾਫ ਕਰਕੇ ਭਾਰ ਮੁਕਤ, ਇਸ ਗੱਲ ਤੋਂ ਮੁਕਤ, ਉਹ ਦੋਸ਼ਾਂ ਤੋਂ, ਦੋਸ਼ ਤੋਂ ਮੁਕਤ ਤਾਂ ਨਹੀਂ ਹੋ ਸਕਦੇ, ਪਰ ਉਹ ਸਜ਼ਾ ਜ਼ਰੂਰ ਇਹਨਾਂ ਨੇ ਮਾਫ ਕਰ ਦਿੱਤੀ ਸੀ। ਤੇ ਦੇਖਣ ਵਾਲੀ ਗੱਲ ਇਹ ਹੈ ਵੀ ਜਦੋਂ ਇਹ ਹੁਣ ਸਰਕਾਰ ਬਣੀ, ਇਹਨਾਂ ਨੇ ਉਸੇ ਅਫੀਸਰ ਨੂੰ ਜਿਸ ਨੂੰ ਕਿ ਬਾਦਲ ਸਾਹਿਬ ਨੇ ਸਿਰਫ ਵਾਰਨਿੰਗ ਦੇ ਕੇ ਛੱਡਿਆ ਸੀ, ਨਾ ਕਿ ਉਹ ਦੋਸ਼ ਮੁਕਤ ਹੋਇਆ ਸੀ, ਉਹਨੂੰ ਇਹਨਾਂ ਨੇ ਜਿਹੜਾ ਹੈਗਾ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਗਾ ਦਿੱਤਾ, ਜਿੱਥੋਂ ਕਿ ਸਾਫ਼ ਤੇ ਸਪਸ਼ਟ ਹੁੰਦਾ ਹੈ ਵੀ ਜੇ ਤੁਹਾਨੂੰ ਕੋਲੋਂ, ਮੇਰੇ ਖਿਆਲ 'ਚ ਪਹਿਲਾਂ ਇਹਨਾਂ ਨੂੰ ਕੋਈ ਚੇਅਰਮੈਨ ਨਹੀਂ ਲੱਭਿਆ, ਉਹ ਦਿੱਲੀ ਤੋਂ ਲੈ ਆਏ, ਫਿਰ ਦੂਜਾ ਜੇ ਚੇਅਰਮੈਨ ਨੂੰ ਲੱਭਿਆ ਤਾਂ ਉਹ ਉਹਨਾਂ ਦੀ ਇਮੇਜ ਜਿਹੜੀ ਹੈਗੀ ਟੇਂਟਡ ਹੈ। ਕਿਉਂਕਿ ਇਹ ਜਿਹੜੀ ਕੋਈ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਜਿਹੜੀ ਸਾਰੀ ਸਟੋਰੀ ਸੀ ਉਹ ਹਿੰਦੁਸਤਾਨ ਟਾਈਮਜ਼ ਨੇ ਆਪਣੇ ਅਖਬਾਰ ਦੇ ਵਿੱਚ ਦਿੱਤੀ ਸੀ ਤੇ ਜਿਹਦੇ ਬੇਸ ਦੇ ਉੱਤੇ ਹੀ ਇਹਨਾਂ ਦੇ ਉੱਤੇ ਐਕਸ਼ਨ ਹੋਏ ਸੀ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਇਸ ਵਿਵੇਕ ਤੇ ਗੱਲ ਛੱਡਦਾ ਤੇ ਆਪਣੀ ਅੱਜ ਸੀਰੀਜ਼ ਇਸ ਤੋਂ ਸ਼ੁਰੂ ਕਰਦਾ ਵੀ ਜਿਸ ਜਿਸ ਡਿਪਾਰਟਮੈਂਟ ਦਾ ਬੇਸ ਹੀ ਇਸ ਕਿਸਮ ਦਾ ਹੋਵੇ ਤੇ ਮੇਰੇ ਖਿਆਲ ਦੇ ਵਿੱਚ ਉਹਦੇ ਵਿੱਚ ਕ੍ਰਾਂਤੀ ਲਿਆਉਣ ਵਾਲੀ ਕਿਹੜੀ ਗੱਲ ਕੀਤੀ ਜਾ ਸਕਦੀ ਹੈ। ਇਹ ਗੱਲ ਤੁਹਾਡੇ ਵਿਵੇਕ ਤੇ ਹੈ ਤੇ ਮੈਂ ਬੇਨਤੀ ਕਰਦਾ ਵੀ ਮੈਂ ਤੇ ਇੱਕ ਛੋਟੀ ਜਿਹੀ ਸੀਰੀਜ਼ ਸ਼ੁਰੂ ਕਰ ਰਿਹਾ ਜਿਹੜਾ ਹਰ ਰੋਜ਼ ਇੱਕ ਜਾਂ ਦੋ ਮਿੰਟ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਿਆ ਕਰੂੰਗਾ, ਉਹਦੇ ਉੱਤੇ ਜਿਹੜਾ ਧਿਆਨ ਜ਼ਰੂਰ ਦੇਣਾ। ਧੰਨਵਾਦ।